ਸਾਵਧਾਨ! ਆ ਗਈ ਗਰਮੀ, ਫਰਿੱਜ ਦੀ ਇਸ ਤਰ੍ਹਾਂ ਕਰੋ ਸੰਭਾਲ, ਹੋ ਸਕਦਾ ਹੈ ਨੁਕਸਾਨ, ਜੇਬ ਤੇ ਪਵੇਗਾ ਅਸਰ। ਹੌਲੀ-ਹੌਲੀ ਘਰਾਂ ਵਿੱਚ ਇਲੈਕਟ੍ਰਾਨਿਕ ਵਸਤੂਆਂ ਦੀ ਗਿਣਤੀ ਵਧਣ ਲੱਗੀ ਹੈ। ਜ਼ਿੰਦਗੀ ਨੂੰ ਆਸਾਨ ਬਣਾਉਣ ਲਈ ਕਈ ਅਜਿਹੇ ਉਪਕਰਨ ਬਾਜ਼ਾਰ ਵਿੱਚ ਆ ਗਏ ਨੇ ਜੋ ਕਿ ਗਰਮੀ ਦਾ ਕੰਮ ਪਲ ਭਰ ਵਿੱਚ ਕਰਨ 'ਚ ਮਦਦ ਕਰ ਸਕਦੇ ਨੇ। ਪਰ ਜੇਕਰ ਫਰਿੱਜ ਦੀ ਗੱਲ ਕਰੀਏ ਤਾਂ ਇਹ ਰਸੋਈ ਦਾ ਅਹਿਮ ਹਿੱਸਾ ਬਣ ਗਈ ਹੈ। ਇਹ ਹਰ ਮੌਸਮ ਲਈ ਜ਼ਰੂਰੀ ਹੁੰਦਾ ਜਾ ਰਿਹਾ ਹੈ, ਪਰ ਜੇਕਰ ਇਸ ਦੀ ਸਹੀ ਵਰਤੋਂ ਨਾ ਕੀਤੀ ਜਾਵੇ ਤਾਂ ਇਹ ਜੇਬ ਤੇ ਬੋਝ ਬਣ ਸਕਦਾ ਹੈ। ਇਸ ਲਈ ਅੱਜ ਅਸੀਂ ਤੁਹਾਨੂੰ ਫਰਿੱਜ ਨਾਲ ਜੁੜੇ ਕੁਝ tips ਦੱਸਣ ਜਾ ਰਹੇ ਹਾਂ, ਜਿਸ ਨਾਲ ਤੁਹਾਡੀ ਜੇਬ ਦੀ ਬਚਤ ਹੋ ਸਕਦੀ ਹੈ। ਜਦੋਂ ਫਰਿੱਜ ਦੀ ਦੇਖਭਾਲ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਇਸ ਦੀ ਸਫਾਈ ਵੱਲ ਧਿਆਨ ਦੇਣਾ ਜ਼ਰੂਰੀ ਹੈ। ਜੇਕਰ ਫਰਿੱਜ ਨੂੰ ਨਿਯਮਤ ਤੌਰ ਤੇ ਸਾਫ਼ ਕੀਤਾ ਜਾਵੇ ਤਾਂ ਇਸ ਦੀ ਲਾਈਫ ਵਧੇਗੀ ਅਤੇ ਇਸ ਦੀ ਕਾਰਗੁਜ਼ਾਰੀ ਵੀ ਸ਼ਾਨਦਾਰ ਰਹੇਗੀ। ਕੰਪਰੈਸ਼ਰ ਦਾ ਰੱਖੋ ਧਿਆਨ। ਫਰਿੱਜ ਦੀ ਸਭ ਤੋਂ ਖਾਸ ਚੀਜ਼ ਇਸ ਦਾ ਕੰਪਰੈਸ਼ਰ ਹੈ। ਜੇਕਰ ਫਰਿੱਜ 'ਚ ਕੰਪਰੈਸ਼ਰ ਠੀਕ ਹੈ ਤਾਂ ਇਸ ਦੀ ਕੂਲਿੰਗ ਬਿਲਕੁਲ ਸਹੀ ਰਹੇਗੀ। ਕੰਪਰੈਸ਼ਰ ਨੂੰ ਚੰਗੀ ਤਰ੍ਹਾਂ ਕੰਮ ਕਰਨ ਲਈ ਫਰਿੱਜ ਨੂੰ ਹਮੇਸ਼ਾ ਅਜਿਹੀ ਜਗ੍ਹਾ ਤੇ ਰੱਖੋ ਜਿੱਥੇ ਚੰਗੀ ਹਵਾ ਆਉਂਦੀ ਹੋਵੇ, ਹਵਾਦਾਰੀ ਏਰੀਆ ਹੋਵੇ। ਜੇਕਰ ਫਰਿੱਜ ਦੀ ਕੰਪਰੈਸ਼ਰ ਵਿੱਚ ਕੁਝ ਗਲਤ ਹੋ ਜਾਂਦਾ ਹੈ ਤਾਂ ਇਸ ਨੂੰ ਇਸ ਦੇ ਲਈ ਵੱਡੀ ਰਕਮ ਖਰਚ ਕਰਨੀ ਪੈ ਸਕਦੀ ਹੈ। ਡੋਰ ਖੁੱਲ੍ਹਾ ਨਾ ਰੱਖੋ। ਜੇਕਰ ਤੁਸੀਂ ਫਰਿੱਜ ਦਾ ਦਰਵਾਜ਼ਾ ਲੰਬੇ ਸਮੇਂ ਲਈ ਖੁੱਲ੍ਹਾ ਛੱਡ ਦਿੰਦੇ ਹੋ ਤਾਂ ਫਰਿੱਜ ਆਪਣਾ ਤਾਪਮਾਨ ਗਵਾਉਣ ਲੱਗਦਾ ਹੈ ਅਤੇ ਚੀਜ਼ਾਂ ਨੂੰ ਦੁਬਾਰਾ ਠੰਡਾ ਕਰਨ ਲਈ ਸਖਤ ਮਿਹਨਤ ਕਰਨੀ ਪੈਂਦੀ ਹੈ, ਜਿਸ ਦਾ ਮਤਲਬ ਹੈ ਕਿ ਜ਼ਿਆਦਾ ਬਿਜਲੀ ਦੀ ਖਪਤ ਹੁੰਦੀ ਹੈ ਅਤੇ ਬਿਜਲੀ ਦਾ ਬਿੱਲ ਜ਼ਿਆਦਾ ਆਉਂਦਾ। ਅੱਗੇ ਹੈ ਸਹੀ ਜਗ੍ਹਾ ਦੀ ਚੋਣ ਕਰਨਾ ਜ਼ਰੂਰੀ। ਫਰਿੱਜ ਦੀ ਸੰਭਾਲ ਦੇ ਨਾਲ ਨਾਲ ਫਰਿੱਜ ਦੇ ਅੰਦਰ ਰੱਖੀਆਂ ਜਿਹੜੀਆਂ ਵਸਤੂਆਂ ਨੇ ਉਹਨਾਂ ਨੂੰ ਸਹੀ ਢੰਗ ਨਾਲ ਰੱਖਣਾ ਵੀ ਜ਼ਰੂਰੀ ਹੈ। ਫਰਿੱਜ ਦੇ ਅੰਦਰ ਸੈਲਫ ਨੂੰ ਇੱਕ ਵੱਖਰੀ ਚੀਜ਼ ਲਈ ਤਿਆਰ ਕੀਤਾ ਗਿਆ, ਜਿਸ ਲਈ ਸਮਾਨ ਨੂੰ ਸਹੀ ਥਾਂ ਤੇ ਰੱਖਣਾ ਜ਼ਰੂਰੀ ਹੈ। ਫਰਿੱਜ ਦਾ ਦਰਵਾਜ਼ਾ ਤੁਹਾਡੇ ਫਰਿੱਜ ਦਾ ਸਭ ਤੋਂ ਗਰਮ ਹਿੱਸਾ ਹੈ। ਕਈ ਲੋਕ ਇੱਥੇ ਤਾਜ਼ਾ ਜੂਸ ਜਾਂ ਦੁੱਧ ਸਟੋਰ ਕਰ ਦਿੰਦੇ ਨੇ, ਪਰ ਇਹ ਸਹੀ ਨਹੀਂ ਹੈ। ਪਾਣੀ, ਕੈਚਅਪ, ਮੇਅਨੀਜ਼ ਅਤੇ ਸੋਡਾ ਨੂੰ ਫਰਿੱਜ ਦੇ ਦਰਵਾਜ਼ੇ ਵਿੱਚ ਸਟੋਰ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਇਹ ਚੀਜ਼ਾਂ ਤਾਪਮਾਨ ਦੇ ਉਤਾਰ ਚੜ੍ਹਾਅ ਨੂੰ ਸਹਿਣ ਕਰ ਸਕਦੀਆਂ ਨੇ। ਉਮੀਦ ਕਰਦੇ ਹਾਂ ਫਰਿੱਜ ਨਾਲ ਸੰਬੰਧਿਤ ਜਾਣਕਾਰੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਚੰਗੀਆਂ ਲੱਗੀਆਂ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।